ਸਤਿ ਸ੍ਰੀ ਅਕਾਲ ਜੀ, yum punjabi masala cooking ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਮੈਂ ਤੁਹਾਡੇ ਨਾਲ ਕੋਧਰੇ ਦੀ ਇਡਲੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ, ਜਿਹਨੂੰ ਕੋਡੂ ਮਿਲਟ ਵੀ ਕਹਿੰਦੇ ਨੇ। ਤੇ ਚਲੋ ਦੇਖਦੇ ਹਾਂ ਇਹਨੂੰ ਅਸੀਂ ਕਿਸ ਤਰ੍ਹਾਂ ਬਣਾਉਂਦੇ ਹਾਂ। ਇਹਨੂੰ ਬਣਾਉਣ ਵਾਸਤੇ ਮੈਂ ਇਹ ਇੱਕ ਕੱਪ ਕੋਡੂ ਮਿਲਟ ਲਿੱਤਾ, ਜਿਹਨੂੰ ਕੋਧਰਾ ਵੀ ਕਹਿ ਦਿੰਦੇ ਨੇ। ਇਹਨੂੰ ਮੈਂ ਰਾਤ ਭਰ ਭਿਉਂ ਦਿੱਤਾ ਸੀ, ਸਾਰੇ ਰਾਤ ਭਿੱਜ ਗਏ ਨੇ। ਤੇ ਇਹ ਉੱਪਰ ਜਿਹੜਾ ਕਾਲਾ ਕਾਲਾ ਪਾਣੀ ਆ ਜਾਂਦਾ ਬਰਾਊਨ ਜਿਹਾ, ਇਹਨੂੰ ਅਸੀਂ ਸੁੱਟਣਾ ਨਹੀਂ ਹੈ। ਅਸੀਂ ਇਹਨੂੰ ਉਤਾਰ ਲਾਂਗੇ ਔਰ ਇੱਕ ਬਰਤਨ 'ਚ ਰੱਖ ਲਾਂਗੇ। ਜਿੰਨੀ ਕੁ ਲੋੜ ਹੋਏਗੀ ਇਹਨੂੰ ਹੀ ਯੂਜ਼ ਕਰਾਂਗੇ, ਬਾਕੀ ਦਾ ਅਸੀਂ ਪਾਣੀ ਇਹਨੂੰ ਗਮਲਿਆਂ 'ਚ ਪਾ ਦਾਂਗੇ। ਇਹ ਵੀ ਕਾਫੀ ਤਾਕਤਵਰ ਹੁੰਦਾ ਹੈ। ਬਸ ਇਹ ਸਾਰਾ ਪਾਣੀ ਉਤਾਰਤਾ। ਹੁਣ ਅਸੀਂ ਇੱਕ ਮਿਕਸਰ ਜਾਰ ਲਾਂਗੇ, ਉਹਦੇ ਵਿੱਚ ਅਸੀਂ ਇਹਨੂੰ ਪਾ ਕੇ ਗ੍ਰਾਈਂਡ ਕਰਾਂਗੇ ਪਲਸ ਮੋਡ ਤੇ, ਹੌਲੀ ਹੌਲੀ ਬਿਲਕੁਲ ਸਮੂਥ ਪੇਸਟ ਤਿਆਰ ਕਰ ਲੈਣੀ ਹੈ। ਇਹ ਸਾਡੀ ਪੇਸਟ ਤਿਆਰ ਹੋ ਗਈ, ਇਹਨੂੰ ਅਸੀਂ ਇੱਕ ਬਰਤਨ 'ਚ ਕੱਢ ਲਾਂਗੇ। ਇਹ ਮੈਂ ਵਨ ਫੋਰਥ ਕੱਪ ਉੜਦ ਦੀ ਦਾਲ, ਮਾਂਹ ਦੀ ਦਾਲ ਜਿਹਨੂੰ ਕਹਿ ਦਿੰਦੇ ਨੇ, ਤੇ ਇੱਕ ਚਮਚ ਮੈਂ ਵਿੱਚ ਮੇਥੀ ਦਾਣਾ ਲਿੱਤਾ ਸੀ, ਇਹਨੂੰ ਵੀ ਮੈਂ ਰਾਤੀ ਭਿਉਂ ਦਿੱਤਾ ਸੀ। ਔਰ ਵਨ ਫੋਰਥ ਕੱਪ ਮੈਂ ਪੋਹਾ ਲਿੱਤਾ ਜਿਹੜਾ, ਉਹਨੂੰ ਮੈਂ ਦਸ ਮਿੰਟ ਪਹਿਲੇ ਭਿਓਇਆ ਸੀ। ਇਹਨੂੰ ਅਸੀਂ ਉਸੇ ਮਿਕਸਰ ਜਾਰ 'ਚ ਪਾ ਕੇ ਗ੍ਰਾਈਂਡ ਕਰ ਲਾਂਗੇ। ਪੋਹਾ ਵੀ ਪਾ ਦਾਂਗੇ ਵਿੱਚੇ ਔਰ ਵਨ ਫੋਰਥ ਕੱਪ ਹੀ ਫਰੈਸ਼ ਦਹੀਂ ਪਾਵਾਂਗੇ। ਪਾਣੀ ਨਹੀਂ ਪਾਣਾ, ਇਹਨੂੰ ਇੰਝ ਹੀ ਗ੍ਰਾਈਂਡ ਕਰਾਂਗੇ। ਜੇ ਲੋੜ ਹੈ ਤਾਂ ਇੱਕ ਚਮਚ ਪਾ ਲਓ ਬਸ। ਇਹਨੂੰ ਵੀ ਅਸੀਂ ਉਸੇ ਮਿਲਟ ਵਾਲੇ ਜਿਹਦੇ 'ਚ ਪੇਸਟ ਬਣਾਈ ਸੀ ਉਹਨਾਂ 'ਚ ਹੀ ਦਾਲ ਨੂੰ ਵੀ ਪਾ ਕੇ ਮਿਕਸ ਕਰ ਲਾਂਗੇ। ਦਾਲ ਤੇ ਕੋਡੂ ਨੂੰ ਅਸੀਂ ਮਿਕਸ ਕਰ ਲੈਣਾ। ਹੁਣ ਅਸੀਂ ਇਹਦੇ 'ਚ ਨਮਕ ਪਾ ਦਾਂਗੇ ਇੱਕ ਚਮਚ। ਅੱਛੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ ਤੇ ਇਹਨੂੰ ਢੱਕ ਕੇ ਅਸੀਂ ਇਹਨੂੰ ਫਰਮੈਂਟ ਕਰਾਂਗੇ। ਜਾਂ ਤਾਂ ਕੋਈ ਗਰਮ ਕੱਪੜਾ ਲੈ ਲਓ, ਕੋਈ ਸਵੈਟਰ, ਸ਼ਾਲ, ਉਹਦੇ 'ਚ ਅਸੀਂ ਇਹਨੂੰ ਰੱਖ ਕੇ ਦਸ ਤੋਂ ਬਾਰਾਂ ਘੰਟਿਆਂ ਤੱਕ ਇਹਨੂੰ ਅਸੀਂ ਖਮੀਰ ਕਰਨ ਵਾਸਤੇ ਰੱਖਾਂਗੇ, ਕਿਉਂਕਿ ਸਰਦੀਆਂ ਨੇ ਤੇ ਖਮੀਰ ਥੋੜ੍ਹਾ ਲੇਟ ਉੱਠਦਾ ਹੈਗਾ, ਤੇ ਗਰਮੀਆਂ 'ਚ ਛੇ ਘੰਟਿਆਂ 'ਚ ਹੋ ਜਾਂਦਾ। ਇਹ ਦੇਖੋ, ਇਹ ਸਾਡਾ ਫਸਟ ਕਲਾਸ ਖਮੀਰ ਹੋ ਗਿਆ। ਪੂਰੀ ਰਾਤ ਅਸੀਂ ਇਹਨੂੰ ਗਰਮ ਸ਼ਾਲ ਵਿੱਚ ਲਪੇਟ ਕੇ ਰੱਖਿਆ ਸੀ, ਠੰਡ ਨਾ ਲੱਗੇ। ਬੈਟਰ ਸਾਡਾ ਇਡਲੀ ਵਾਸਤੇ ਤਿਆਰ ਹੋ ਗਿਆ। ਇਹਨੂੰ ਅੱਛੀ ਤਰ੍ਹਾਂ ਪੰਜ ਮਿੰਟ ਫੈਂਟ ਲਓ। ਹੁਣ ਅਸੀਂ ਇਹਦੇ 'ਚ ਵਨ ਫੋਰਥ ਚਮਚ ਬੇਕਿੰਗ ਸੋਡਾ ਪਾਵਾਂਗੇ। ਅਗਰ ਬੇਕਿੰਗ ਸੋਡਾ ਨਹੀਂ ਹੈ ਤਾਂ ਤੁਸੀਂ ਇਨੋ ਵੀ ਪਾ ਸਕਦੇ ਹੋ। ਹਲਕਾ ਜਿਹਾ ਅੱਧਾ ਚਮਚ ਪਾਣੀ ਪਾ ਦਿੱਤਾ ਉੱਪਰ ਔਰ ਇਹਨੂੰ ਮਿਕਸ ਕਰ ਲਾਂਗੇ ਤਾਂ ਕਿ ਕੋਈ ਸੇ ਅੱਛੀ ਤਰ੍ਹਾਂ ਮਿਕਸ ਹੋ ਜਾਏ। ਬਸ ਇਹ ਸਾਡਾ ਇਡਲੀਆਂ ਵਾਸਤੇ ਬੈਟਰ ਰੈਡੀ ਹੋ ਗਿਆ। ਹੁਣ ਅਸੀਂ ਇਡਲੀ ਸਟੈਂਡ ਲਾਂਗੇ, ਇਹਨੂੰ ਆਇਲਿੰਗ ਕਰ ਲਾਂਗੇ। ਸਾਰੇ ਸਟੈਂਡ ਨੂੰ ਥੋੜ੍ਹਾ ਥੋੜ੍ਹਾ ਆਇਲ ਲਗਾ ਲਓ ਬ੍ਰਸ਼ ਨਾਲ। ਹੁਣ ਜਿੰਨਾ ਜਿੰਨਾ ਬੈਟਰ ਇਹਨਾਂ ਵਿੱਚ ਆਉਂਦਾ ਉਨਾ ਬੈਟਰ ਪਾ ਦਾਂਗੇ ਅਸੀਂ। ਅਗਰ ਇਡਲੀ ਸਟੈਂਡ ਤੁਹਾਡੇ ਕੋਲ ਨਹੀਂ ਹੈ ਤੇ ਤੁਸੀਂ ਇਹਨੂੰ ਕੋਲੀਆਂ 'ਚ ਵੀ ਜਮਾ ਸਕਦੇ ਹੋ, ਬਣਾ ਸਕਦੇ ਹੋ ਇਹਨੂੰ। ਇੰਨੇ ਬੈਟਰ ਦੇ ਵਿੱਚ ਸਾਡੀਆਂ ਸਤਾਰਾਂ ਅਠਾਰਾਂ ਬਣ ਗਈਆਂ ਸੀ ਇਡਲੀਆਂ, ਛੋਟੀਆਂ ਸੀ। ਬਸ ਇਹ ਪਾਣੀ ਉਬਲਣਾ ਰੱਖਤਾ ਸੀ ਕੁੱਕਰ ਵਿੱਚ, ਵਿੱਚ ਅਸੀਂ ਸਟੈਂਡ ਰੱਖਤਾ। ਇਹਨੂੰ ਅਸੀਂ ਦਸ ਤੋਂ ਬਾਰਾਂ ਮਿੰਟ ਤੱਕ ਸਟੀਮ 'ਚ ਪਕਾਵਾਂਗੇ। ਉੱਤੋਂ ਦੀ ਕੁੱਕਰ ਦਾ ਵਿਸਲ ਉਤਾਰ ਦੇਣੀ ਹੈ ਤੁਸੀਂ। ਦਸ ਬਾਰਾਂ ਮਿੰਟ ਹੋ ਗਏ ਨੇ। ਹੁਣ ਇਹ ਚਾਕੂ ਦੇ ਨਾਲ ਦੇਖੋ, ਮੈਂ ਚੈੱਕ ਕਰਕੇ ਦੇਖ ਰਹੀ ਹਾਂ। ਦੂਸਰੀ ਵਾਰੀ ਹੋਰ ਜਲਦੀ ਪੱਕ ਜਾਂਦੀਆਂ, ਪਹਿਲੀ ਵਾਰੀ ਬਾਰਾਂ ਮਿੰਟ ਲੱਗ ਜਾਂਦੇ, ਫਿਰ ਦਸ ਮਿੰਟ 'ਚ ਹੀ ਬਣ ਜਾਂਦੀਆਂ ਨੇ। ਹੁਣ ਅਸੀਂ ਇਹਨੂੰ ਖੋਲ੍ਹ ਦਾਂਗੇ ਤਾਂ ਕਿ ਥੋੜ੍ਹੀਆਂ ਠੰਡੀਆਂ ਹੋ ਜਾਣ। ਠੰਡੀਆਂ ਹੋਣ ਤੋਂ ਬਾਅਦ ਹੀ ਅਸੀਂ ਇਹਨੂੰ ਚਾਕੂ ਦੇ ਨਾਲ ਕੱਟਾਂਗੇ।
ਜਾਂ ਚਮਚ ਨਾਲ ਵੀ ਕੱਢ ਸਕਦੇ ਹੋ ਤੁਸੀਂ, ਜਿਹਦੇ ਨਾਲ ਤੁਹਾਨੂੰ ਈਜ਼ੀ ਲੱਗਦਾ। ਮੈਂ ਚਾਕੂ ਨਾਲ ਕੱਢਦੀ ਹਾਂ। ਇਹ ਦੇਖੋ, ਇਹ ਕਿਆ ਵਧੀਆ ਨਿਕਲ ਆਈਆਂ, ਫਸਟ ਕਲਾਸ ਫੁੱਲੀਆਂ ਨੇ। ਬਸ ਖਮੀਰ ਅੱਛੀ ਤਰ੍ਹਾਂ ਉੱਠਣਾ ਚਾਹੀਦਾ ਹੈ। ਬੇਸ਼ੱਕ ਅਗਰ ਤੁਹਾਨੂੰ ਜ਼ਿਆਦਾ ਲੱਗਦੀ ਹੈ ਠੰਡ, ਮਾਈਕਰੋ 'ਚ ਵੀ ਰੱਖ ਸਕਦੇ ਹੋ, ਧੁੱਪੇ ਵੀ ਰੱਖ ਸਕਦੇ ਹੋ ਇਹਨੂੰ, ਪਰ ਗਰਮ ਕੱਪੜੇ 'ਚ ਲਪੇਟ ਕੇ ਰੱਖਣਾ। ਇਹ ਦੇਖੋ, ਪੀਨਟ ਦੀ ਮੈਂ ਚਟਨੀ ਬਣਾਈ ਸੀ ਜਿਹੜੀ ਇਹਦੇ ਨਾਲ ਬਹੁਤ ਸਵਾਦ ਲੱਗਦੀ ਹੈ। ਤੇ ਤੁਸੀਂ ਇਹ ਇਡਲੀਆਂ ਸਾਂਬਰ ਚਟਨੀ ਤੇ ਨਾਲ ਖਾਓ ਤੇ ਖੂਬ ਮਜ਼ੇ ਲਓ। ਸਰਦੀਆਂ 'ਚ ਗਰਮ ਗਰਮ ਸਾਂਬਰ ਦੇ ਨਾਲ ਇਡਲੀ ਬਹੁਤ ਸਵਾਦ ਲੱਗਦੀ ਹੈ। ਇਹ ਦੇਖੋ ਕਿੰਨੀ ਸੌਫਟ ਬਣ ਕੇ ਤਿਆਰ ਹੋਈ ਹੈ, ਤੁਹਾਨੂੰ ਮੈਂ ਦਿਖਾ ਰਹੀ ਹਾਂ। ਬਸ ਇਹਨੂੰ ਇਸ ਤਰ੍ਹਾਂ ਚਟਨੀ ਨਾਲ ਵੀ ਖਾ ਸਕਦੇ ਹੋ, ਸਾਂਬਰ ਨਾਲ ਵੀ ਖਾ ਸਕਦੇ ਹੋ। ਅਗਰ ਤੁਹਾਨੂੰ ਮੇਰੀ ਇਡਲੀ ਦੀ ਰੈਸਪੀ ਚੰਗੀ ਲੱਗਦੀ ਹੈ ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਕਮੈਂਟਸ ਮੇਰੇ ਨਾਲ ਸ਼ੇਅਰ ਜ਼ਰੂਰ ਕਰਨਾ। ਸਭ ਦਾ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ।